ਤੂੰ ਕੀ ਬਣਾ ਕਰਨ ਲੱਗ ਗਿਆ ਰਾਹ ਚ ਆ ਕੇ ਹੁਣ?
ਨਾ ਹੋਰ ਇੱਧਰ ਨੂੰ ਵੀ ਔਖਾ। ਆਹ ਤੂੜੀ ਕਰੀ ਹੋਈ ਤੀ ਇਹ? ਨਹੀਂ ਵੀਰੇ, ਉਹ ਕਰੀ ਹੋਈ ਤੀ। ਸਾਲਾ ਭੈਣ ਦਾ ਲੋੜਾ ਨੁਕਸਾਨ ਹੋਏ ਬਹੁਤ ਰਿਹਾ। ਹੁਣ ਅਮਨੀ ਨਹੀਂ ਦੱਸ ਰਿਹਾ, ਉਧਰੋਂ ਆਇਆ।
ਹੂੰ।
ਆਹ ਤਾਂ ਗਈ ਗੱਡੀ ਫਾਇਰ ਬ੍ਰਿਗੇਡ ਵਾਲਿਆਂ ਦੀ। ਇਹ ਵੀ ਮੈਨੂੰ ਲੱਗਦਾ ਉਹੀ ਗੱਲ ਆ ਜੀ।
ਤੂੜੀ ਕਰਾ ਕੇ ਬਾਹਤੀ ਕੀ
ਇਹ ਦੱਸ ਕੀ ਜ਼ਿਆਦਾ ਹੁੰਦਾ ਪ੍ਰੈਸ਼ਰ ਦਾ, ਦੇਖੀ ਇਹ ਭੈਣ ਦੇ।
ਇਹ ਤਾਂ ਹੁਣ ਤਾਂ
ਦੋ ਕੁ ਵਿੱਘੇ ਮੱਚ ਕੇ ਲੱਗ।
ਫੇਰ ਭਰਨੀ ਪਊ।
ਉਹਨਾਂ ਚਲੋ ਇਹਨਾਂ ਦਾ ਹੁਣ ਵਿਚਾਰਿਆਂ ਦਾ ਕੰਮ ਆ, ਇਹਨਾਂ ਹੀ ਤਾਂ ਐਤਕੀ ਬਹੁਤ ਬੱਸ ਕਰਾ ਰੱਖੀ ਆ। ਉਹ ਲੈ ਕੇ ਮੈਨੂੰ ਲੱਗਦਾ ਦੱਸਣ ਵਾਲੇ ਉਹ ਗਿਆ ਵਿਚਾਰਾ ਮੈਨੂੰ।
ਪਿੰਡ ਦੇ ਇਕੱਠੇ ਹੋ ਗਏ ਜੀ, ਪਿੰਡ ਦੇ ਨੇ ਮਦਦ ਕਰੀ, ਕੋਈ ਗੱਡੀ ਆ ਗਈ ਜੀ ਫਾਇਰ ਬ੍ਰਿਗੇਡ। ਹਾਂ ਜੀ।
ਕਾਰਨ ਲੱਗਿਆ ਪਤਾ ਕੋਈ ਵੀ ਕਾਹਦੇ ਨਾਲ ਲੱਗੀ ਹੈਗਾ?
ਕਾਰਨ ਤਾਂ ਜੀ ਹੁਣ ਉਧਰ ਬੀੜੀ ਬੂੜੀ ਕਹਿੰਦੇ ਨੇ ਕੋਈ ਸਿੱਟ ਗਿਆ ਜੀ ਸੜਕ ਤੇ ਜੀ।
ਹਾਂ, ਕੋਈ ਬੰਦਾ ਵੀ ਝੁਲਸਿਆ ਗਿਆ?
ਹਾਂ ਜੀ, ਬੰਦਾ ਇੱਕ ਖਾਸਾ ਸੇਕ ਲੱਗ ਗਿਆ ਇੱਕ ਨੂੰ।
ਹਾਂ ਜੀ, ਆ ਕੈਦੂਪੁਰ ਅੱਗ ਲੱਗ ਗਈ ਦੀ ਸੌਲੀ ਵਾਲੀ ਸਾਈਡ ਸਾਡੇ, ਪਰ ਟਰੈਕਟਰਾਂ ਨੇ ਉਹ ਆ ਗਈ ਸੀ ਫਾਈਵ ਗ੍ਰੇਡ ਵੀ ਤੇ ਅੱਗ ਤੇ ਕਾਬੂ ਪਾ ਲਿਆ ਗਿਆ, ਪਰ ਫੇਰ ਵੀ ਵੀਹ ਪੱਚੀ ਤੀਹ ਕਿੱਲਿਆਂ ਦਾ ਨੁਕਸਾਨ ਹੋ ਗਿਆ। ਚਲੋ ਅੱਗੇ ਬਹੁਤ ਕਿੱਲੇ ਸੌ ਡੇਢ ਸੌ ਦੋ ਸੌ ਕਿੱਲਾ ਪਿਆ ਸੀਗਾ, ਉਹ ਬਚ ਗਿਆ। ਕਾਰਨਾਂ ਦਾ ਕੋਈ ਪਤਾ ਨਹੀਂ, ਰੋਡ ਲੰਘਦਾ ਲਿੰਕ, ਮੈਨੂੰ ਲੱਗਦਾ ਕੋਈ ਬੀੜੀ ਬੂੜੀ ਪੀ ਕੇ ਨਾ ਕੋਈ ਸਿੱਟ ਗਿਆ ਹੋਵੇ, ਕੋਈ ਇਹੀ ਜੀ ਗੱਲਬਾਤ ਹੋਈ ਹੋਊਗੀ। ਅਸੀਂ ਤਾਂ ਜਦ ਨੂੰ ਆਇਆ ਕਾਫੀ ਫੂਕਿਆ ਪਿਆ ਸੀਗਾ ਉਰੇ ਲਾਣ।
ਪਿੰਡ ਦੇ ਸਹਿਯੋਗ ਦੇ ਨਾਲ?
ਹਾਂ ਪ- ਹਾਂ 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 ਬਿਲਕੁਲ, ਸਾਰੇ ਹੀ ਪਿੰਡ ਆ ਗਿਆ, ਸਾਰੇ ਹੀ ਪਿੰਡ, ਟਰੈਕਟਰ, ਬੰਦੇ ਸਾਰੇ, ਪਾਣੀ ਪੰਪ ਵੀ ਸੀਗੇ ਪਾਣੀ ਦੇ ਭਰੇ ਵੇ।
ਫਾਇਦਾ ਹੋ ਗਿਆ ਸਾਰਾ। ਚਲੋ ਤਾਂ ਬੁਝ ਗਈ ਅੱਗ।
ਇੱਕ ਬੰਦੇ ਦਾ ਵੀ ਕਹਿੰਦੇ ਨੁਕਸਾਨ ਹੋ ਗਿਆ ਕਾਫੀ।
ਹਾਂ, ਝੁਲਸ ਗਿਆ ਇੱਕ ਬੰਦਾ, ਬੁਝਾਉਣ ਲੱਗਿਆ ਉਹ ਵਿਚਾਰਾ ਅਜੇ ਨਾ ਉੱਦੇ ਦਾ ਗਰੀਬ ਬੰਦਾ, ਉਹ ਅੱਗ ਬੁਝਾਉਣ ਲੱਗਿਆ ਸੀਗਾ, ਕਿਤੇ ਲਾਟ ਉਹਦੀ ਅੱਗ ਦੀ ਨੇ ਉਹਨੂੰ ਝੁਲਸਤਾ। ਨਾਭੇ ਲੈ ਕੇ ਗਏ ਨੇ ਸਰਕਾਰੀ ਹਸਪੀਟਲ 'ਚ, ਉਹਦਾ ਇਲਾਜ ਚੱਲ ਰਿਹਾ ਹੈ।
ਇਹ ਜ- ਇੱਥੇ ਜਿਹੜੇ ਪਰਸਨ ਸੀ, ਬੰਦੇ ਸੀ, ਉਹਨਾਂ ਤੋਂ ਪਤਾ ਲੱਗਿਆ ਵੀ ਕਿਸੇ ਨੇ ਵੀ ਕੋਈ ਬੀੜੀ ਪੀ ਰਿਹਾ ਸੀ, ਵੀ ਉਹਦੇ ਨਾਲ ਅੱਗ ਸਟਾਰਟ ਹੋਈ ਆ। ਅਤੇ ਇਹਦੇ ਅੱਗ ਦੇ ਜੇ ਕਿੱਲੇ ਤਕਰੀਬਨ ਕੁਲਵਿੰਦਰ ਸਿੰਘ ਸਨ of Bhag Singh, Didar Singh ਅਤੇ ਸਾਧੂ ਅ, ਗੁਲਜ਼ਾਰ ਸਿੰਘ ਸਨ of Sadhu Singh, ਇਹਨਾਂ ਦੇ ਛੇ ਛੇ ਕਿੱਲੇ ਅਤੇ ਕੁਲਵਿੰਦਰ ਸਿੰਘ ਦੇ ਚਾਰ ਕਿੱਲੇ, ਟੋਟਲ ਸੋਲਾਂ ਕਿੱਲੇ ਦੱਸੇ ਆ ਜੀ। ਅ, ਕਣਕ ਦੀ ਨਾੜ ਸੀ ਇਹ, ਤੂੜੀ ਹੋਣ ਤੋਂ ਰਹਿੰਦੀ ਸੀ, ਜਿਹਨੂੰ ਅ, ਤਕਰੀਬਨ ਸਾਰਾ ਇਹ ਸੜ ਕੇ ਸੁਆਹ ਹੋ ਚੁੱਕਿਆ, ਬਹੁਤ ਨੁਕਸਾਨ ਹੋ ਗਿਆ। ਅਤੇ ਇਹਦੇ ਵਿੱਚ ਇੱਕ ਬੰਦਾ ਅੱਗ ਬੁਝਾ ਰਿਹਾ ਸੀ ਅਤੇ ਉਹ ਵੀ ਕਾਫੀ ਜ਼ਖਮੀ ਹੋ ਚੁੱਕਿਆ ਅਤੇ ਅੱਗ ਦੀ ਲਪੇਟ ਵਿੱਚ ਆ ਗਿਆ ਸੀ। ਹਾਂਜੀ, ਫਾਇਰ ਬ੍ਰਿਗੇਡ ਨੇ ਤਕਰੀਬਨ ਅੱਗ 'ਤੇ ਇੱਥੇ ਆ ਕੇ ਕਾਬੂ ਪਾਇਆ ਅਤੇ ਅ, ਬਹੁਤ ਮਿਹਨਤ ਮੁਸ਼ੱਕਤ ਕੀਤੀ ਅਸੀਂ ਵੀ। ਹੋਰ ਤਕਰੀਬਨ ਇਸ ਤੋਂ ਪਹਿਲਾਂ ਚਾਰ ਪੰਜ, ਤਕਰੀਬਨ ਪੰਜ ਛੇ ਫਾਇਰ ਕਾਲਾਂ ਹੋਰ ਆਈਆਂ ਸੀ, ਉਹ ਦੂਜੀ ਸ਼ਿਫਟ ਗਈ ਸੀ ਅਤੇ ਦੋਨੇ ਗੱਡੀਆਂ ਸਾਡੀਆਂ ਗਈਆਂ ਹੋਈਆਂ ਸੀ ਅਤੇ ਉੱਥੇ ਜਾ ਕੇ ਵੀ ਅਸੀਂ ਅੱਗ 'ਤੇ ਕਾਬੂ ਪਾਇਆ। ਤਕਰੀਬਨ ਅੱਗ ਇਸ ਟਾਈਮ ਬਹੁਤ ਜ਼ਿਆਦਾ ਲੱਗ ਰਹੀ ਆ।